ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੇਵਕ ਹੋਣਾ ਦੇ ਘਰ ਆਏ ਆ। ਸੇਲ ਪਰਚੇਜ ਦਾ ਕੰਮ ਵੀ ਵੀਰ ਹੁਣੀ ਕਰਦੇ ਆ, ਠੀਕ ਆ ਜੀ। ਬਾਕੀ ਨਗ ਜਿਹੜੇ ਇਹਨਾਂ ਦੇ ਕੋਲ ਆਏ ਗਏ ਰਹਿੰਦੇ ਆ ਵਪਾਰ ਲੈਣ ਦੇ ਵਿੱਚ। ਇਸ ਵੀਡੀਓ ਦੇ ਵਿੱਚ ਦੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ, ਠੀਕ ਆ ਜੀ। ਇੱਕ ਸੱਜਰ ਤਾਜੀ ਸੂਈ ਮੱਝ ਦਿਖਾ ਦਿਆਂਗੇ, ਇੱਕ ਥਣ ਦੀ ਤਿਲ ਆ, ਠੀਕ ਆ ਜੀ। ਤਿੱਲੜਾਂ ਦੇ ਵਿੱਚ ਉਹ ਮੱਝ ਦਾ ਤੁਸੀਂ ਸੌਦਾ ਕਰ ਲਿਆ ਜੀ। ਇੱਕ ਬਿਲਕੁਲ ਸੱਜਰ ਤਾਜੀ ਸੂਈ ਵਹਿੜ ਤੁਹਾਨੂੰ ਦਿਖਾ ਦਾਂਗੇ HF breed ਦੇ ਵਿੱਚ, ਸੂਈ ਸਵਾਈ ਆ ਵਹਿੜ। ਦੋ ਐਨੀਮਲ, ਦੋ ਜਾਨਵਰਾਂ ਦੀ ਡਿਟੇਲ ਜਿਹੜੀ ਆ ਉਹ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਡੱਲ ਕਰਨੀ ਆ। ਸੋ ਬਿਲਕੁਲ ਇੱਧਰ ਬਾਰਡਰ ਬੈਲਟ ਦਾ ਪਿੰਡ ਆ, ਠੀਕ ਆ ਜੀ। ਖਾਲੜਾ ਪਿੰਡ ਥੋੜੀ ਦੂਰੀ ਤੇ ਆ, ਕੋਈ 5-6 ਕਿਲੋਮੀਟਰ ਦੀ ਦੂਰੀ ਆ। ਕੋਈ ਵੀ ਆਪਣਾ ਫਾਰਮਰ ਭਰਾ ਇੱਧਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਤੁਸੀਂ ਭਿੱਖੀਵਿੰਡ ਵਿਜ਼ਿਟ ਕਰੋਗੇ ਤੇ ਭਿੱਖੀਵਿੰਡ ਤੋਂ ਅੱਗੇ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਆ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਡਲੀਰੀ, ਵਾਂ ਤਾਰਾ ਸਿੰਘ, ਇਹ ਪਿੰਡ ਨੇੜੇ ਨੇੜੇ ਆ। ਸੋ ਮਾੜੀ ਮੇਗਾ ਇਧਰਲੇ ਪਾਸੇ ਪਿੰਡ ਆ ਜਾਂਦਾ, ਠੀਕ ਆ ਜੀ। ਸੋ ਬਾਕੀ ਪੂਰੀ ਗੱਲਬਾਤ ਕਰਾਂਗੇ। 28 ਤਰੀਕ ਅੱਜ ਤੁਸੀਂ ਨੋਟ ਕਰ ਲਓ, 28 ਅਕਤੂਬਰ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਦੋਵੇਂ ਪਸ਼ੂ ਸੂਏ ਸੁਵਾ, ਇਸ ਕਰਕੇ ਮੇਰਾ ਭਰਾ ਸਟਾਰਟਿੰਗ ਦੇ ਵਿੱਚ ਹੀ ਆਪਾਂ ਬੇਨਤੀ ਕਰਦੇ ਆ, ਇੱਥੇ ਆਣ ਕੇ ਆਪਦੀ ਬਿਲਕੁਲ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਪੂਰੀ ਵੀਡੀਓ ਦੇ ਨਾਲ ਜੁੜੇ ਰਹੋ ਤੁਸੀਂ ਐਂਡ ਤੱਕ, ਪੂਰੀ ਗੱਲਬਾਤ ਕਰਦੇ ਆ। ਸੇਵਕ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ ਭਾਜੀ, ਠੀਕ ਠਾਕ।
ਅੱਛਾ ਸੇਵਕ ਵੀਰ, ਮਾਲ ਆਪਾਂ ਪਹਿਲਾਂ ਵੀ ਆਪਣੇ ਘਰੋਂ ਦਿਖਾਇਆ, ਵੀਡੀਓ ਕਾਫੀ ਪਾਈਆਂ ਨੇ ਪਹਿਲਾਂ ਵੀ।
ਹਾਂਜੀ ਹਾਂਜੀ ਭਾਜੀ। ਹਾਂਜੀ
ਆਉਂਦਾ ਰਹਿੰਦਾ ਮਾਲ ਰੂਟੀਨ ਦੇ ਵਿੱਚ ਹੀ ਤੁਹਾਡੇ ਕੋਲ ਵਪਾਰ ਲੈਣ ਦਾ?
ਹਾਂਜੀ ਭਾਜੀ, ਇੱਕ ਅੱਧਾ ਲੈ ਆਈਦਾ, ਉਹ ਵੇਚ ਦਿੰਦਾ, ਫਿਰ ਲਾਈਦਾ। ਐਤਕੀ ਆਖਿਆ ਚਲੋ ਆਪਾਂ ਵੀਡੀਓ ਪਾ ਲਈਏ।
ਠੀਕ ਆ ਜੀ। ਹਾਂ ਬਿਲਕੁਲ, ਨਹੀਂ ਤੇ ਜ਼ਿਆਦਾਤਰ ਹੁੰਦਾ ਵੀ ਚਲੋ ਇੱਕ ਦੋ ਪਸ਼ੂ ਆਏ, ਮਤਲਬ ਲੋਕਲ ਹੀ ਵੇਚ ਬੂਚ ਦਿੱਤੇ ਹਨਾ।
ਹੈਂ। ਹਾਂਜੀ ਹਾਂਜੀ, ਲੋਕਲ ਵੇਚਤੇ ਆਹੋ।
ਠੀਕ ਆ ਵੀ ਯਾਰ ਕਿ ਚਲੋ ਫਿਰ ਸਬੱਬ ਬਣਿਆ ਮਤਲਬ ਕਿ ਸਾਡਾ ਤੁਹਾਡੇ ਦਰਸ਼ਨ ਕਰਨ ਦਾ, ਤੇ ਤੁਹਾਡੇ ਦਰਸ਼ਨ ਸਾਰਿਆਂ ਨੂੰ ਕਰਾ ਦੇਣੇ।
ਹਾਂਜੀ ਹਾਂਜੀ, ਬਸ ਬਸ। ਹਾਂਜੀ ਹਾਂਜੀ ਭਾਜੀ।
ਸੇਵਕ ਵੀਰੇ, ਦੋ ਐਨੀਮਲ ਨੇ, ਇੱਕ ਆਪਣੇ ਕੋਲ ਜਿਹੜੀ ਉਹ ਮੱਝ ਆ, ਉਹ ਵੀ ਵਪਾਰ ਲੈਣ ਦੇ ਵਿੱਚ ਹੀ ਆ ਜਾਂ ਆਪਾਂ ਪਿਛਲਾ ਸੂਆ ਘਰੇ ਚਵਾਈ ਕੀਤੀ ਆ?
ਨਹੀਂ ਭਾਜੀ, ਉਹ ਆਪਣੀ ਘਰ ਦੀ ਮੱਝ।
ਘਰ ਦੀ ਉਹ ਮੱਝ ਆ, ਠੀਕ ਆ।
ਹਾਂਜੀ ਹਾਂਜੀ,
ਤੇ ਇਹ ਵਹਿੜ ਆਪਣੇ ਕੋਲ ਆਈ ਆ ਵਪਾਰ ਲੈਣ ਦੇ ਵਿੱਚ।
ਇਹ ਆਪਾਂ ਆਂਦੀ ਆ। ਹਾਂਜੀ, ਇਹ ਦੂਜਾ ਸੂਆ ਜੀ।
ਸੋ ਸੂਆ ਕਿੰਨਵਾਂ ਵੀਰੇ? ਦੂਸਰਾ ਸੂਆ।
ਹਾਂਜੀ, ਕੰਨੀਆਂ ਜੇ ਰਹਿੰਦੀਆਂ ਇਹਦੀਆਂ, ਕੰਨੀਆਂ ਜੇ ਖੜੀਆਂ, ਦੁੱਧ ਦੰਦੀ।
ਅੱਜ ਤੇ ਕੰਨੀਆਂ ਖੜੀਆਂ ਨੇ, ਕੰਨੀਆਂ ਮਤਲਬ ਕਿ ਦੁੱਧ ਦੰਦੀ ਆ, ਛਿੱਗੀ ਮੰਨੀ ਇਹਨੂੰ ਆਪਾਂ ਹਨਾ।
ਹਾਂਜੀ ਹਾਂਜੀ,
ਸੋ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
10 ਕੁ ਦਿਨ ਮਿਸਲੋ, 10 ਕੁ ਦਿਨ ਆ।
10 ਕੁ ਦਿਨ ਹੋ ਗਏ ਹਨਾ।
ਹਾਂਜੀ, 10 ਕੁ ਦਿਨ।
ਵੱਛਾ ਮਗਰ ਇਹਦੇ।
ਮਗਰ ਵੱਛਾ ਇਹਦੇ।
ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਹੈ ਜੀ?
20 ਲੀਟਰ ਦੁੱਧ ਹੈ ਭਾਜੀ।
20 ਲੀਟਰ ਇਸ ਵਕਤ 220 ਲੀਟਰ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ।
ਹਾਂਜੀ,
ਮਿਲਦੀ ਮੁਲਦੀ ਵੰਗਾ ਪਾ ਲੈਂਦੇ ਆ ਰੱਸੀ ਰੁੱਸੀ?
ਪਾਉਣਾ ਪਾ ਲਈ, ਅਸੀਂ ਪਾ ਲਈਦਾ ਉਤਰਾ ਥੱਲੇ।
ਠੀਕ ਆ। ਸੋ ਜਸ਼ਨ ਮਾਰ ਕੇ ਇੱਕ ਵਾਰੀ ਕੈਮਰਾ ਦਿਖਾ ਦਿਓ ਬਹਿਣੀ ਵਾਲੇ ਪਾਸਿਓਂ, ਮੁੱਠੀ ਵਾਲਾ ਥਣ ਆ, ਠੀਕ ਆ ਜੀ।
ਹਾਂਜੀ,
ਸੋ ਪਲੀ ਪਲੀਤੀ ਪੂਰੀ ਆ, 10 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਦੂਜਾ ਸੂਆ, ਛਿੱਗੀ ਆ ਮੂੰਹੋਂ ਦੰਦੀ, ਮਗਰ ਵੱਛਾ ਮੇਲ ਕਾਫ ਆ। ਸੋ 20 ਲੀਟਰ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ ਆ। ਥਣ ਮੁੱਠੀ ਮੁੱਠੀ ਆ, ਕੋਈ ਪੋੜ ਜਾਂਗ ਨੀ ਗੀ, ਵਿਰਲ ਵੰਡ ਚੰਗੇ ਆ। ਬਾਕੀ ਗੋਲਾ ਗਾਲਾ ਬੜਾ, ਪਲੀ ਸਭੀ ਚੰਗੀ ਆ ਕਰਮਾਂ ਵਾਲੀ, ਠੀਕ ਆ।
ਬਹੁਤ।
ਤੇ ਚਵਾਈ ਵੀਰ ਸੇਵਕ, ਮਤਲਬ ਕੋਈ ਭੂਰ ਕਿਸੇ ਰਕਮ ਦਾ ਛੱਟਾ ਜੀ?
ਨਾ ਨਾ ਭਾਜੀ, ਬਹੁਤ ਵਧੀਆ ਚਵਾਈ ਆ।
ਠੀਕ ਆ, ਆਪਾਂ ਬਿਲਕੁਲ ਚਵਾਈ ਜਿਹੜੀ ਆ ਤੁਹਾਨੂੰ ਨਾਲ ਦੀ ਨਾਲ ਆਪਾਂ ਜਿਹੜੀ ਜ਼ਰੂਰ ਦਿਖਾ ਦਾਂਗੇ।
ਆਪਾਂ ਧਾਰਾਂ ਮਾਰ ਕੇ ਵਿੱਚ ਵਿਖਾ
ਉਦੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿੰਨੇ ਆ।
ਟਾਈਮ ਜਿਹੜਾ ਦੋਸਤੋ ਫੇਰ ਆਪਾਂ ਰਿਪੀਟ ਕਰਦੇ ਨੇ ਵੀ ਕੋਈ 1, 1:30, ਕੋਈ 2 ਵਜੇ ਦਾ ਜਿਹੜਾ ਸਮਾਂ ਹੈ, ਉਸ ਹਿਸਾਬ ਨਾਲ ਜਿਹੜੇ ਸਾਰੇ ਭਰਾਵਾਂ ਨੂੰ ਤੁਹਾਨੂੰ ਜੱਜਮੈਂਟ ਹੋ ਜਾਊਗੀ। ਤੇ ਮਾਰਨਿੰਗ ਵੀਰ ਟਾਈਮ ਕਿੰਨਾ ਚਵਾਈ ਦਾ? ਐ ਨੂੰ ਲੰਬੀ ਤੋਰ ਲਿਆ ਜੀ, ਇੱਧਰ ਨੂੰ ਤੋਰ ਦੋ, ਐ ਨੂੰ ਤੋਰ ਦੋ। ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਵਜੇ ਕਰਤੀ ਆ ਜੀ?
ਭਾਈ 5 ਵਜੇ।
ਲਓ ਜੀ, ਸੋ ਚਵਾਈ ਜਿਹੜੀ ਆ ਦੋਸਤੋ 5 ਵਜੇ ਕੀਤੀ ਆ ਮਾਰਨਿੰਗ। ਪਹਿਲਾਂ ਥੋੜਾ ਜਿਹਾ ਵੇਲੇ ਦੀ ਗੱਲਬਾਤ ਸੀ ਵੀ ਕੋਈ 11, 12 ਜਾਂ 12 ਕੁ ਵਜੇ ਤੱਕ ਵੀਡੀਓ ਬਣਾਉਣੀ ਹੈ, ਜਾਂ ਕਹਿ ਲਓ ਵੀ ਸ਼ਾਮ ਦਾ ਕੋਈ 3-4 ਵਜੇ ਦਾ ਪਲਾਨ ਸੀਗਾ। ਫਿਰ ਸ਼ਡਿਊਲ ਥੋੜਾ ਜਿਹਾ ਉਦਾਂ ਦਾ ਸੀ ਵੀ ਚਲੋ ਹੁਣ ਮਤਲਬ ਥੋੜਾ ਨੇੜੇ ਆ ਤੇ ਵੀਡੀਓ ਕੱਢਦੇ ਚੱਲਦੇ ਆ। ਇਸ ਕਰਕੇ 5 ਵਜੇ ਦੀ ਚਵਾਈ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਟਾਈਮ ਆ। ਹੁਣ ਕੋਈ 1:30 ਵਜਣ ਡਿਆ, ਦੁਪਹਿਰ ਦਾ ਟਾਈਮ ਆ, ਠੀਕ ਆ ਜੀ। ਥਣ ਮੁੱਠੀ ਮੁੱਠੀ ਆ, ਬਾਕੀ ਵੇਨਸ ਨਾੜਾਂ ਨੂੜਾਂ ਤੁਸੀਂ ਵੇਖੋਗੇ ਲੇਵੇ ਦੇ ਉੱਪਰ ਕਾਫੀ ਆ ਤੇ ਦੁੱਧ ਆਵਾਜ਼ ਨੂੰ ਕਰਮ ਵਾਲੀ ਚੰਗੀ ਆ। ਫੇਸ ਕੁਆਲਿਟੀ ਫਰੰਟ ਤੋਂ ਇੱਕ ਵਾਰੀ ਫਿਰ ਜਸ਼ਨ ਇੱਥੋਂ ਦਿਖਾ ਦੇ, ਆ ਮਾਰ ਕੇ ਕੈਮਰਾ ਫਰੰਟ ਤੋਂ ਦਿਖਾ ਦੇ, ਆ ਇਥੋਂ ਫੇਸ ਦਿਖਾ ਦੇ ਚੰਗੀ ਤਸੱਲੀ ਨਾਲ, ਠੀਕ ਆ ਜੀ। ਸੋ ਬੂਥੀ ਬਾਥੀ ਪ੍ਰੋਪਰ ਤੁਸੀਂ ਦੇਖ ਲਓ। ਸੋ ਚਮਕ ਦਮਕ ਪੂਰੀ ਆ। ਬਾਕੀ ਵਜਨ ਵੁਜਨ ਦੀ ਵੀ ਜੇਕਰ ਗੱਲ ਕਰੀਏ, ਵਜਨ ਵੀ ਵੈੜ ਦਾ ਚਲੋ ਸੋਹਣਾ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਥਣਾਂ ਦੀ ਸਫਾਈ ਬਹੁਤ ਆ, ਠੀਕ ਆ ਜੀ। ਸੋ 20 ਲੀਟਰ ਜਿਹੜਾ ਇਸ ਵਕਤ ਤੁਹਾਨੂੰ ਚੁਬਾ ਦੇਣਾ ਦੁੱਧ, 20 ਲੀਟਰ ਦੇ ਥੱਲੇ ਹਾਜ਼ਰ। ਹਾਂ ਠੀਕ ਆ ਜੀ। ਸੋ ਇਧਰੋਂ ਕੋਈ ਬੱਚਾ ਵੀ ਨਿਗਾਹ ਦੇ ਵਿੱਚ ਕਢਾ ਦਿਆ ਜੀ। ਆਹ ਮਗਰ ਦੇ ਬੱਚਾ ਮੇਲ ਕਾਫ। ਸੋ ਬੱਚਾ ਦੇ ਮਗਰ, ਠੀਕ ਆ ਜੀ, 10 ਕੁ ਦਿਨਾਂ ਦਾ ਬੱਚਾ। ਸੋ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਦਿਖਾ ਦਿੰਦੇ ਆ, ਠੀਕ ਆ ਜੀ। ਬਾਕੀ ਸਾਰੇ ਭਰਾਵਾਂ ਨੂੰ ਜਿਹੜਾ ਘਰੇ ਬੈਠੇ ਪਤਾ ਲੱਗ ਜੂਗਾ ਵੀ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ। ਸੋ ਕਈ ਵਾਰ ਸੱਜਣ ਆਪਣੇ ਆਨਲਾਈਨ ਸੌਦਾ ਕਰ ਲੈਂਦੇ ਆ, ਪਰ ਫਿਰ ਵੀ ਆਪਾਂ ਵਾਰ-ਵਾਰ ਸਾਰੇ ਵੀਰਾਂ ਨੂੰ ਕਹਿੰਦੇ ਆ ਵੀ ਚਲੋ ਵਿਜ਼ਿਟ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਜਿੱਥੋਂ ਵੀ ਆਪਾਂ ਤੁਹਾਨੂੰ ਐਨੀਮਲ ਦਿਖਾਈਦਾ, ਅੱਗੇ ਆਨਲਾਈਨ ਸੌਦਾ ਕਰਨਾ ਚੀਜ਼ ਵੇਖ ਕੇ ਉਹ ਤੁਹਾਡੀ ਆਪਦੀ ਸਮਝਦਾਰੀ ਹੈ, ਠੀਕ ਆ। ਹਾਂ
ਠੀਕ ਹੈ ਭਾਈ।
ਠੀਕ। ਅੱਛਾ ਸੇਵਕ ਵੀਰੇ, ਕੀ ਡਿਮਾਂਡ ਹੈ, ਕੀ ਮੁੱਲ ਕਰਦੇ ਪਏ ਇਹਦਾ?
ਭਾਜੀ ਮੁੱਲ ਭਾਵੇਂ 90 ਕਰ ਲਈਏ, ਭਾਵੇਂ 85 ਕਰ ਲਈਏ, 82 ਦੀ ਦੇ ਦਈਏ,
ਆ ਸਹੀ ਸਹੀ ਜਿਹੜੀ ਆਪਾਂ ਦੇ ਦਈਏ। ਹਾਂ ਨਾ, 82 ਦੀ ਕੋਈ ਜਾਇਜ਼ ਜਿਹੀ ਗੱਲ ਕਰ ਦਈਏ ਹੋਰ।
80,000 ਦੀ ਦੇ ਦਾਂਗੇ।
80,000 ਦੀ।
ਹਾਂਜੀ।
ਲਓ ਜੀ, 80,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ ਫਾਈਨਲ, ਠੀਕ ਆ ਜੀ। ਸੋ 20 ਅਸਰੀ ਆ, 20 ਲੀਟਰ ਦੇ ਥੱਲੇ ਇਸ ਵਕਤ ਹਾਜ਼ਰ ਆ। ਸੋ ਬਾਕੀ ਦਿਨ ਵੀ ਤੁਹਾਨੂੰ ਨੋਟ ਕਰਾ ਹੀ ਦਿੱਤਾ ਵੀ 10 ਦਿਨਾਂ ਦੀ ਸੂਈ ਆ। ਚਵਾਈ, ਹਾਂ, ਸੋ ਚਵਾਈ ਤੁਸੀਂ ਦੇਖ ਲਈ ਆ, ਠੀਕ ਆ ਜੀ।
ਨਾੜੂ ਹੈਗਾ ਨਾਲ ਫਲਦਾ ਵੇ ਥੱਲੇ
ਸੋ ਨਾੜੂਆ ਅਜੇ ਜੀ ਜਿਹੜਾ ਤੁਹਾਨੂੰ ਬਿਲਕੁਲ ਸੁੱਕਾ ਨਾੜੂਆ ਨਾਲ ਦਿਖਾਈ ਦਊਗਾ, ਅਜੇ ਵੀ ਬੱਚੇ ਦੇ ਬਿਲਕੁਲ ਨਾਲ ਤੁਸੀਂ ਵੇਖੋਗੇ ਨਾੜੂਆ ਹੈਗਾ।
ਆ ਵੇ।
ਆਹ ਦੇਖੋ, ਠੀਕ ਆ ਵੀ, ਠੀਕ ਆ। ਸੋ ਇਸ ਤੋਂ ਬਾਅਦ ਅੱਗੇ ਆਪਣੇ ਕੋਲ ਜਿਹੜੀ ਇਹ ਘਰ ਦੀ ਮੱਝ ਆ ਵੀਰ ਸੇਵਕ,
ਹਾਂਜੀ, ਇਹ
ਤੇ ਤੁਸੀਂ ਦੱਸਿਆ ਵੀ ਹੈ ਤਿੱਲੜ ਹਨਾ, ਇਹ ਬਹਿਣੀ ਵਾਲੇ ਮਗਰਲੇ ਥਣ ਦੀ ਹਨਾ, ਠੀਕ ਆ ਜੀ।
ਤਿੱਲੜ ਹੈ ਭਾਜੀ, ਇਹ ਪਹਿਲੇ ਸੂਏ ਤਿੱਲੜ ਹੋ ਗਈ। ਹਾਂਜੀ,
ਤਿੰਨਾਂ ਥਣਾਂ ਦੇ ਵਿੱਚੋਂ ਦੁੱਧ ਕਿੰਨਾ ਇਹਦੇ ਥੱਲੇ?
8 ਕਿਲੋ ਲੀਟਰ ਜੀ।
ਠੀਕ ਆ ਜੀ।
ਹਾਂਜੀ,
ਸੋ 8 ਲੀਟਰ ਜਿਹੜਾ ਦੋਸਤੋ ਅੱਜ ਇਹਦੇ ਥੱਲੇ ਦੁੱਧ ਹਾਜ਼ਰ ਆ। ਕਿੰਨਾ ਮਤਲਬ ਸਮਾਂ ਕਿੰਨਾ, ਮਹੀਨਾ ਕਿ ਉੱਤੇ ਹੋ ਗਿਆ ਸਮਾਂ ਨੂੰ?
ਵੇਖ ਮਹੀਨਾ ਲਾ ਲਓ, ਉੱਤੇ ਲਾ ਲਓ, 10 ਦਿਨ ਹੋ ਗਏ ਹੋਣਗੇ।
ਲਓ ਕੋਈ ਮਹੀਨਾ ਸਵਾ ਮਹੀਨਾ ਮੰਨ ਲਏ ਕੋਈ ਹਨਾ।
ਆਹੋ, ਇੰਨਾ ਕੁ ਹੋ ਗਿਆ।
ਲਓ ਜੀ, ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ। ਆਹ ਬੱਚਾ ਦਿਖਾ ਦਿਓ, ਆਹ ਮਗਰ ਦੇ ਕੱਟਾ। ਸੂਆ ਹੋਊਗਾ ਕਿੰਨਾ, ਤੀਜਾ ਕਿ ਚੌਥਾ?
ਚੌਥੇ।
ਚੌਥੇ ਸੂਬੇ ਆ, ਠੀਕ ਆ ਜੀ।
ਹਾਂਜੀ, ਐਵੇਂ ਆਪਾਂ ਤੀਜੇ ਆਖਦੇ, ਚੌਥੇ ਸੂਏ ਸੂਈ ਆ।
ਇਹ ਫਿਰ ਮਤਲਬ ਕਿ ਦੂਜੇ ਸੂਬੇ 'ਚ ਜਾਂ ਤੀਜੇ 'ਚ ਹੀ ਤਿਲ ਪਹਿਲਣ 'ਚ ਹੋ ਗਈ ਸੀ?
ਪਹਿਲੇ ਜੀ, ਪਹਿਲਣ ਚ ਹੀ ਹੋ ਗਿਆ ਸੀ ਆਪਣੇ ਕੋਲ। ਹਾਂ, ਉਹਨਾਂ ਦੀ ਆਪਣੇ ਕੋਲ ਹੀ ਆ, ਆਪਾਂ ਚੋਈ ਦੀ ਆ।
ਠੀਕ ਆ, ਠੀਕ ਆ, ਠੀਕ ਆ। ਵੀ ਹੁਣ ਮਤਲਬ 8 ਲੀਟਰ ਆ ਜਿਹੜਾ ਵੀ ਭੂਰ ਛੱਟੇ, ਬਾਕੀ ਤਿੰਨ ਥਣ ਪ੍ਰੋਪਰ ਵਧੀਆ, ਠੀਕ ਆ,
8 ਲੀਟਰ ਦੁੱਧ ਦੇ ਪੂਰੇ ਪੂਰੇ ਭਾਜੀ ਵਧੀਆ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਗਰੰਟੀ ਆਪਣੀ।
ਠੀਕ ਆ। ਸੋ ਦੋਸਤੋ ਤਿੱਲੜ ਜਿਹੜੀ ਮੱਝ ਤੁਹਾਨੂੰ ਦਿਖਾ ਦਾਂਗੇ, ਬਾਕੀ ਲੰਬਾਈ ਲੰਬੂਈ ਮੱਝ ਦੀ ਚੰਗੀ ਆ। ਚੌਥਾ ਸੂਆ ਜਿਹੜਾ ਹੁਣ ਓਰੀਜਨਲ ਆ, ਇਹਨਾਂ ਦੇ ਘਰ ਦੀ ਮੱਝ ਆ। ਵੈਸੇ ਵਪਾਰ ਲੈਣ ਦਾ ਕੰਮ ਆ, ਚਲੋ ਇੱਕ ਦੋ ਪਸ਼ੂ ਆਏ ਗਏ ਰਹਿੰਦੇ ਆ, ਪਰ ਜਿਹੜੀ ਇਹ ਮੱਝ ਘਰੋਂ ਵੀਰ ਹੋਣੀ ਸੇਲ ਕਰਦੇ ਆ। ਸੋ ਪਹਿਲੇ ਸੂਬੇ ਦੇ ਵਿੱਚ ਹੀ ਇਹ ਤਿਲ ਹੋ ਗਈ ਸੀਗੀ, ਅੱਜ ਇਹ ਸੇਲ ਕਰਦੇ ਪਏ ਆ। 8 ਲੀਟਰ ਦੁੱਧ ਦੇ ਅਕੋਰਡਿੰਗ ਤੁਸੀਂ ਸੌਦਾ ਕਰ ਲਿਆ ਜੇ। ਤਿੰਨੇ ਥਣ ਬਾਕੀ ਭਰਾ ਭਰੂ ਦੇ ਚੰਗੇ ਆ। ਇਹ ਬਹਿਣੀ ਵਾਲੇ ਬੰਨੇ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਆ, ਠੀਕ ਆ ਜੀ, ਉਹ ਥਣ ਦੀ ਤਿਲ ਆ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਕਈ ਵਾਰਾਂ ਭਰਾ, ਠੀਕ ਆ ਜੀ, ਸਮਝਣ ਦੇ ਵਿੱਚ ਕਿਹਨਾਂ 19 ਕੀ ਹੋ ਸਕਦੀ ਆ। ਬਾਕੀ ਸਿੰਕ ਸੁੰਕ ਦੀ ਬਣਤਰ ਖੁੱਲੀ ਬੇਸ਼ੱਕ ਆ, ਪਰ ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਸੋ ਬਿਲਕੁਲ ਮੁੱਲ ਵੀ ਜਿਹੜਾ ਜੈਨੂਅਨ ਜਾਇਜ਼ ਮੁੱਲ ਰਹੂਗਾ। ਆ ਦਿਖਾ ਦਿਓ, ਚੰਗੀ ਤਸੱਲੀ ਦੇ ਨਾਲ ਕਰਾ ਦਿਓ ਚੈੱਕ। ਆ ਲਿਓ, ਠੀਕ ਹੈ, ਠੀਕ ਹੈ। ਤੇ ਇਹ ਸੇਵਕ ਵੀਰੇ ਕੀ ਮੁੱਲ ਕਿੰਨੇ ਦੇ ਦੇ ਰਹੇ ਅੱਜ?
ਭਾਜੀ ਮੁੱਲ ਭਾਵੇਂ ਇਹਦਾ 70 ਕਰਾ ਲਓ, ਜਿੰਨਾ ਮਰਜੀ, 65 ਦੀ ਦੇ ਦਈਏ।
ਹਾਂਜੀ, ਕੋਈ 65 64 ਵਾਲੇ ਚੱਕਰਾਂ 'ਚ ਨਾ ਪਈਏ, ਜਾਇਜ਼ ਦੇ ਦਈਏ ਕਰ।
ਪੂਰੇ 60,000 ਦੀ ਦੇ ਦਾਂਗੇ।
60,000 ਦੀ?
ਹਾਂ।
60 ਦੀ ਦੇ ਦਿਓ।
ਹਾਂਜੀ।
ਬਾਕੀ ਚਲੋ ਕੋਈ ਸੱਜਣ ਲੱਗਦਾ ਨੇੜੇ ਤੇ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਕਰਦੇ ਆ ਜੀ।
ਉਹ ਤੇ ਚਲੋ ਆਏ ਗਏ ਦਾ ਮਾਣ ਤਾਨ ਕਰਾਂਗੇ ਆਪਾਂ ਵੀ।
ਚਲੋ ਆਪਾਂ ਘਰੋਂ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ।
ਇੱਕ ਹੈ ਤੇ ਲੜਾ, ਬਾਕੀ ਹੈ ਚਲੋ ਸੱਜਰ ਆ।
ਹਾਂਜੀ। ਹਾਂਜੀ।
ਚਲੋ ਕੋਈ ਨਹੀਂ, ਚਲੋ ਮਹੀਨਾ ਕੋਈ ਸਵਾ ਮਹੀਨਾ ਤੁਸੀਂ ਦੁੱਧ ਪੀਤਾ ਵੀ ਆ।
ਹਾਂਜੀ।
ਤੇ ਅੱਜ ਦੋਸਤੋ ਜਾਇਜ਼ ਮਿਲ ਜੂਗੀ 60,000 ਦੀ। ਬਾਕੀ ਮੇਰਾ ਭਰਾ ਫੋਨ ਕਰੋ ਤੇ ਚੋ ਕੇ ਵੇਖੋ, ਪਸੰਦ ਆ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਜਿੱਥੇ ਕਿ ਚਲੋ ਕੋਈ ਥੋੜਾ ਬਹੁਤਾ ਵਿੱਚੋਂ ਮਾਣ ਤਾਣ ਉਹ ਮੌਕੇ ਤੇ ਹੋ ਜਾਊਗਾ। ਸੋ ਇਹ ਅੱਜ ਦੋ ਹੀ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਆ ਜੀ। ਦੋਵੇਂ ਐਨੀਮਲ ਜਿਹੜੇ ਇਹ ਸੂਏ ਸਵਾਏ ਆ, ਦੁੱਧ ਤੇ ਚੱਲਣ ਡਏ ਆ, ਤਸੱਲੀ ਕਰੋ। ਇੱਕ ਵੀਰ ਸੇਵਕ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
98779 95193।
ਹਾਂ, ਠੀਕ ਹੈ ਜੀ। ਸੋ ਇਹ ਨੰਬਰ ਇੱਕੋ ਲਾ ਦਈਏ।
ਹੂੰ।
ਠੀਕ ਹੈ ਜੀ। ਸੋ ਨੰਬਰ ਜਿਹੜਾ ਦੋਸਤੋ ਸਕਰੀਨ ਦੇ ਉੱਪਰ ਚੱਲ ਰਿਹਾ, ਕਾਲ ਕਰਕੇ ਗੱਲਬਾਤ ਕਰ ਲਿਆ ਜੇ। ਪਿੰਡ ਡੱਲ ਤੁਸੀਂ ਵਿਜ਼ਿਟ ਕਰਨੀ ਆ, ਖਾਲੜੇ ਪਿੰਡ ਦੇ ਲਾਗੇ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।